ਤੁਖਾਰੀ ਮਹੱਲਾ ਚੌਥਾ। ਹਰ ਹਰ ਅਗਮ ਅਗਾਧ।
ਹੁਣ ਗੁਰੂ ਮਹਾਰਾਜ ਸਾਹਿਬ ਫੇਰ ਅਸਤੋਤਰ ਰੂਪ ਬਚਨ ਉਚਾਰਦੇ ਹਨ।
ਹਰ ਹਰ ਅਗਮ ਅਗਾਧ।
ਹੇ ਭਾਈ, ਹਰੀ ਜੋ ਸਾਰਿਆਂ ਪਾਪਾਂ ਨੂੰ ਹਰਨ ਵਾਲਾ ਹੈ, ਹਰੀ ਜੋ ਤੁੰਗ ਪਦ ਦਾ ਲਖ ਅਰਥ ਰੂਪ ਹੈ, ਹਰੀ ਜੋ ਤਤਪਦ ਦਾ ਲਖ ਅਰਥ ਰੂਪ ਹੈ, ਉਹ ਸ਼ਾਸਤਰਾਂ ਕਰਕੇ ਵੀ ਅਗੰਮ ਹੈ, ਵੇਦਾਂ ਕਰਕੇ ਵੀ ਅਗਾਧ ਡੂੰਘਾ ਹੈ। ਅਗਮ ਮਨ ਦੇ ਸੰਕਲਪ ਕਲਪ ਦਾ ਵਿਸ਼ਾ ਨਹੀਂ, ਅਗਮ ਹੈ ਅਤੇ ਅਗਾਧ ਡੂੰਘਾ ਹੈ, ਸ਼ਕਤੀ ਬਿਰਤੀ ਕਰਕੇ ਉਹਦਾ ਸਿਰਾ ਨਹੀਂ ਵੇਖਿਆ ਜਾਂਦਾ।
ਅਪਰੰਪਰ ਅਪਰ ਪਰਾ।
ਅਪਰੰਪਰ ਅਪਰ ਪ੍ਰਕਿਰਤੀ ਤੋਂ ਪਰੇ ਹੈ ਤੇ ਅਪਰ ਜੋ ਹੋਰ ਬ੍ਰਹਮਾ ਵਿਸ਼ਨੂੰ ਸ਼ਿਵਜੀ ਆਦਿਕ ਉਹ ਵੀ ਪ੍ਰਕਿਰਤੀ 'ਚ ਹੈ, ਬ੍ਰਹਮਾ ਆਦਿਕਾਂ ਤੋਂ ਵੀ ਪਰੇ ਹੈ, ਪ੍ਰਕਿਰਤੀ ਤੋਂ ਵੀ ਪਰੇ ਹੈ। ਸੰਸਾਰ ਪ੍ਰਕਿਰਤੀ ਵਿੱਚ ਹੈ ਜਿੰਨਾ ਹੈ, ਪਰਮੇਸ਼ਰ ਪਰਾ ਰੂਪ ਹੈ ਪ੍ਰਕਿਰਤੀ ਤੋਂ, ਤੇ ਬ੍ਰਹਮਾ ਆਦਿਕ ਜਿਹੜੇ ਅਪਰ ਉਰੇ ਹੈ ਉਸ ਤੋਂ, ਉਹ ਬ੍ਰਹਮਾ ਆਦਿਕਾਂ ਤੋਂ ਵੀ ਪਰਾ ਰੂਪ ਹੈ ਉਹ ਬ੍ਰਹਮ ਪਰਮੇਸ਼ਰ ਦਾ। ਅਪਰੰਪਰ ਅਪਰ ਪਰਾ, ਅਪਰੰਪਰ ਪ੍ਰਕਿਰਤੀ ਤੋਂ ਪਰੇ ਹੈ ਪਰਮੇਸ਼ਰ, ਪਿੱਛੇ ਵੀ ਪ੍ਰਕਿਰਤੀ ਤੋਂ ਪਰੇ ਸੀ, ਹੁਣ ਵੀ ਅਪਰ ਪ੍ਰਕਿਰਤੀ ਤੋਂ ਪਰਾ ਰੂਪ ਹੈ, ਅੱਗੇ ਨੂੰ ਵੀ ਪ੍ਰਕਿਰਤੀ ਤੋਂ ਪਰਾ ਰੂਪ ਹੋਵੇਗਾ। ਅਪਰੰਪਰ ਅਪਰ ਹੋਰ ਜਿੰਨੇ ਦੇਵਤੇ ਹੈ, ਇਹ ਸਾਰੇ ਪ੍ਰਕਿਰਤੀ ਦੇ ਅੰਤਰ ਵੀ ਹੈ ਉਹ ਪਰਮੇਸ਼ਰ। ਅਪਰ ਅਪਰ ਪਰੰਪਰ
ਅਪਰੰਪਰ ਅਪਰ ਪਰਾ।
ਅਤੇ ਅਪਰ ਪ੍ਰਕਿਰਤੀ ਉਰੇ ਹੈ, ਉਹ ਪਰਾ ਰੂਪ ਹੈ ਸਾਰਿਆਂ ਦਾ।
ਜੋ ਤੁਮ ਧਿਆਵਹਿ ਜਗਦੀਸ਼,
ਹੇ ਜਗਤ ਕੇ ਈਸ਼ਰ, ਜੋ ਆਪਦੇ ਤਾਈਂ ਧਿਆਉਂਦੇ ਇੱਕ ਚਿੱਤ ਹੋ ਕੇ,
ਤੇ ਜਨ ਭਉ ਬਿਖਮ ਤਰਾ।
ਉਹ ਜਨ ਪੁਰਸ਼ ਭਉ ਜਿਹੜਾ ਜੰਮਣ ਮਰਨ ਦਾ ਬਿਖਮ ਕਠਨ, ਇਸ ਤੋਂ ਤਰਾ ਤਰ ਗਏ ਹਨ।
ਬਿਖਮ ਭਉ ਤਿਨ ਤਰਿਆ ਸੁਹੇਲਾ,
ਉਹਨਾਂ ਨੇ ਬਿਖਮ ਕਠਨ ਜੋ ਜੰਮਣ ਮਰਨ ਦਾ ਭੈ ਹੈ ਸਮੁੰਦਰ, ਇਸ ਨੂੰ ਸੁਖੇਲਾ ਸੁਹੇਲਾ ਸੁਖਾਲਾ ਹੀ ਤਰ ਗਏ ਹਨ।
ਜਿਨ ਹਰ ਹਰ ਨਾਮ ਧਿਆਇਆ।
ਜਿਨ੍ਹਾਂ ਨੇ ਇਹ ਪਰਮੇਸ਼ਰ ਹਰੀ ਆਪਦੇ ਹਰ ਵਕਤ ਨਾਮ ਨੂੰ ਧਿਆਉਣਾ ਕੀਤਾ ਹੈ।
ਗੁਰ ਵਾਕ ਸਤਿਗੁਰ ਜੋ ਭਾਈ ਚੱਲੇ।
ਜਿਹੜੇ ਗੁਰੂ ਸਾਹਿਬ ਦੇ ਬਚਨਾਂ ਦੇ ਸਤਿਗੁਰਾਂ ਦੇ ਸਤਿਗੁਰ ਭਾਏ,
ਜੋ ਗੁਰ ਵਾਕ ਸਤਿਗੁਰ ਜੋ ਭਾਈ ਚੱਲੇ।
ਜਿਹੜੇ ਗੁਰੂ ਸਾਹਿਬ ਦੇ ਜੋ ਚੇਤਨ ਸਰੂਪ ਦੀ ਪ੍ਰਾਪਤੀ ਵਾਲੇ ਵਾਕ ਹੈ, ਉਹਨਾਂ ਨੂੰ ਮੰਨ ਕਰਕੇ ਗੁਰਾਂ ਦੇ ਭਾਏ ਅਨੁਸਾਰ ਹੋ ਕੇ ਚੱਲੇ ਹਨ। ਗੁਰ ਵਾਕ
ਗੁਰ ਵਾਕ ਸਤਿਗੁਰ ਜੋ ਭਾਏ ਚੱਲੇ,
ਸਤਿਗੁਰੂ ਸਾਹਿਬ ਦੇ ਭਾਏ ਅਨੁਸਾਰ ਹੋ ਕੇ ਗੁਰਵਾਕਾਂ ਨੂੰ ਮੰਨ ਕਰਕੇ, ਬਚਨਾਂ ਨੂੰ ਮੰਨ ਕੇ ਜਿਹੜੇ ਚੱਲੇ ਹਨ,
ਤਿਨ ਹਰ ਹਰ ਆਪ ਮਿਲਾਇਆ।
ਉਹਨਾਂ ਨੂੰ ਹਰ ਹਰ ਪਰਮੇਸ਼ਰ ਨੇ ਆਪ ਕਿਰਪਾ ਕਰਕੇ ਆਪ ਦੇ ਸਰੂਪ ਨਾਲ ਮੇਲ ਲਿਆ
ਜੋਤੀ ਜੋਤ ਮਿਲ ਜੋਤ ਸਮਾਣੀ।
ਜੋਤੀ ਜੋਤ, ਜਿਸ ਜੋਤੀ ਦੀ ਖੜ ਜੋਤੀਆਂ 'ਚ ਜੋਤ ਮਿਲੀ ਹੋਈ ਹੈ, ਚੰਦ ਵਿੱਚ ਸੂਰਜ ਵਿੱਚ ਜਿਸ ਨੂੰ ਪ੍ਰਕਾਸ਼ ਦਿੱਤਾ ਹੋਇਆ ਹੈ, ਜੋਤੀ ਜੋਤ ਮਿਲ ਜੋਤ ਸਮਾਣੀ, ਉਹ ਜੋਤੀ ਸਰੂਪ ਜਿਸ ਦੀ ਜੋਤ ਸਾਰਿਆਂ 'ਚ ਦ્વੈਤ ਆਨੰਦ ਦੀ ਮਿਲੀ ਹੋਈ ਹੈ। ਸਤਿਗੁਰੂ ਸੱਚੇ ਪਾਤਸ਼ਾਹ ਦੇ ਸ਼ਬਦ ਨਾਲ ਮਿਲ ਕੇ ਜਿਹੜੀ ਪਰਤਕ ਜੋਤ ਸੀ, ਇਹ ਸਾਡੀ ਜੋਤੀਆਂ ਦਾ ਜੋਤੀ ਪ੍ਰਕਾਸ਼ਕਾਂ ਦਾ ਜੋ ਪ੍ਰਕਾਸ਼ਕ ਹੈ, ਉਹ ਜੋਤੀ ਵਿੱਚ ਸਮਾ ਗਈ, ਲੀਨ ਹੋ ਗਈ।
ਹਰ ਕਿਰਪਾ ਕਰ ਧਰਣੀ ਧਰਾ।
ਹੇ ਹਰੀ, ਧਰਤੀ ਨੂੰ ਧਾਰਨ ਵਾਲੇ ਆਪਦੇ ਆਸਰੇ ਕਿਰਪਾ ਕਰ, ਹੋਰ ਗੁਰਮੁਖ ਵੀ ਤੇਰੇ ਵਿੱਚ ਜੁੜ ਜਾਣ।
ਹਰ ਹਰ ਅਗਮ ਅਗਾਧ।
ਹੇ ਹਰ ਹਰ ਪਰਮੇਸ਼ਰ, ਅਗਮ ਸ਼ਾਸਤਰਾਂ ਕਰਕੇ ਵੀ ਅਗਮ ਹੈ, ਵੇਦਾਂ ਆਦਿਕਾਂ ਦੇ ਗਿਆਨ ਤੋਂ ਵੀ ਅਗਾਧ ਡੂੰਘਾ ਹੈ।
ਅਪਰੰਪਰ ਅਪਰ ਪਰਾ।
ਅਪਰੰਪਰ ਪ੍ਰਕਿਰਤੀ ਤੋਂ ਵੀ ਪਰੇ ਹੈ, ਅਪਰ ਬ੍ਰਹਮਾ ਆਦਿ ਕੁਰੇ ਹੈ, ਤੂੰ ਬ੍ਰਹਮਾ ਆਦਿਕਾਂ ਦਾ ਵੀ ਪਰਾ ਰੂਪ ਹੈ।
ਤੁਮ ਸੁਆਮੀ ਅਗਮ ਅਥਾ।
ਹੇ ਮਹਾਰਾਜ, ਤੂੰ ਸਰਬ ਕਾ ਸੁਆਮੀ ਹੈ, ਮਾਲਕ ਹੈ। ਅਗਮ ਮਨ ਦੇ ਸੰਕਲਪ ਕਲਪ ਦਾ ਵਿਸ਼ਾ ਨਹੀਂ, ਅਥਾਹ ਸ਼ਕਤੀ ਬਿਰਤੀ ਕਰਕੇ ਹਾਥ ਨਹੀਂ ਪਾਈ ਜਾਂਦੀ।
ਤੂੰ ਘਟ ਘਟ ਪੂਰ ਰਹਿਆ।
ਹੇ ਮਹਾਰਾਜ, ਚਾਰ ਖਾਣੀਆਂ 'ਚ ਪੂਰਨ ਵੀ ਹੇ ਬ੍ਰਹਮ ਚੇਤਨ ਤੂੰ ਹੋ ਰਿਹਾ ਹੈ।
ਤੂੰ ਅਲਖ ਅਭਿਉ ਅਗੰਮ।
ਹੇ ਮਹਾਰਾਜ, ਤੂੰ ਲਖਣ ਤੋਂ ਰਹਿਤ ਹੈ, ਭੇਦ ਪਾਉਣ ਤੋਂ ਰਹਿਤ ਹੈ, ਸ਼ਾਸਤਰਾਂ ਕਰਕੇ ਗਮਤਾ ਤੋਂ ਵੀ ਰਹਿਤ ਹੈ।
ਗੁਰ ਸਤਿਗੁਰ। ਤੂੰ ਅਲਖ ਅਭਿਉ ਅਗੰਮ।
ਅਸੁੱਧ ਮਨ ਕਰਕੇ ਤੂੰ ਲਿਖਿਆ ਨਹੀਂ ਜਾਂਦਾ, ਗੁਰਾਂ ਤੋਂ ਬਿਨਾਂ ਭੇਦ ਨਹੀਂ ਪਾਇਆ ਜਾਂਦਾ। ਹੇ ਗਰੀਬ ਨਵਾਜ, ਸ਼ਾਸਤਰਾਂ ਕਰਕੇ ਵੀ ਅਗੰਮ ਹੈ ਤੂੰ।
ਗੁਰ ਸਤਿਗੁਰ ਬਚਨ ਲਹਿਆ।
ਇਹ ਤਾਂ ਪੂਜਨੀਕ ਸਤਿਗੁਰਾਂ ਦੇ ਗੁਰੂ ਜੋ ਚੇਤਨ ਸਰੂਪ ਸਤਿਗੁਰੂ ਹੈ, ਉਹਨਾਂ ਦੇ ਬਚਨਾਂ ਕਰਕੇ ਲਿਖਿਆ ਹੈ ਆਪਦੇ ਸਰੂਪ ਦੇ ਤਾਈਂ।
ਧੰਨ ਧੰਨ ਤੇ ਜਨ ਪੁਰਖ ਪੂਰੇ।
ਧੰਨ ਹੈ ਉਹਨਾਂ ਦੇ ਮਾਤਾ, ਧੰਨ ਹੈ ਉਹਨਾਂ ਦੇ ਪਿਤਾ, ਧੰਨ ਹੈ ਉਹ ਪੁਰਖ ਤਿੰਨਾਂ ਕਾਲਾਂ 'ਚ ਪੂਰਨ,
ਜਿਨ ਗੁਰ ਸੰਤ ਸੰਗਤ ਮਿਲ ਗੁਣ ਰਵੇ।
ਜਿਨ੍ਹਾਂ ਨੂੰ ਗੁਰੂ ਜੋ ਸੰਤ ਗੁਰੂ ਅਮਰਦਾਸ ਸਾਹਿਬ ਜੀ ਹੈ, ਉਹਨਾਂ ਨਾਲ ਮਿਲ ਕੇ ਪਰਮੇਸ਼ਰ ਦੇ ਗੁਣਾਂ ਨੂੰ ਰਵੇ ਉਚਾਰਿਆ ਹੈ। ਗੁਰੂ ਕੇ ਸੰਤਾਂ ਭਗਤਾਂ ਨਾਲ ਮਿਲ ਕੇ ਜਿਨ ਪਰਮੇਸ਼ਰ ਦੇ ਗੁਣਾਂ ਨੂੰ ਉਚਾਰਿਆ ਹੈ,
ਬਵੇਕ ਬੁੱਧ ਵਿਚਾਰ ਗੁਰਮੁਖ।
ਉਹਨਾਂ ਨੂੰ ਬਿਵ ਜੀਵ ਈਸ਼ਰ ਦੀ ਏਕਤਾ ਵਾਲੀ ਬੋਧ ਵਾਲੀ ਬੁੱਧੀ ਵਿਚਾਰ ਪ੍ਰਾਪਤ ਹੋਇਆ ਗੁਰਮੁਖਾਂ ਦੇ ਹਿਰਦੇ 'ਚ।
ਗੁਰ ਸ਼ਬਦ ਖਿਨ ਖਿਨ ਹਰ ਨਿਤ ਚਵੇ।
ਇਹ ਗੁਰੂ ਸਾਹਿਬ ਦੇ ਸ਼ਬਦ ਨੂੰ ਹਰ ਹਰ ਨਾਮ ਨੂੰ ਨਿਤਾ ਪ੍ਰਤੀ ਜਿਹੜੇ ਉਚਾਰਦੇ ਹੈ, ਉਹਨਾਂ ਦੇ ਜੀਵ ਤੇ ਇਸ ਦੀ ਏਕਤਾ ਵਾਲੀ ਜਿਹੜੀ ਬੁੱਧੀ ਹੈ ਉਹਦੇ ਅੰਦਰ
ਵਿਵੇਕ ਬੁੱਧ ਵਿਚਾਰ ਗੁਰਮੁਖ।
ਉਹਨਾਂ ਨੂੰ ਅਪਰੋਖ ਗਿਆਨ ਦੀ ਵਿਚਾਰ ਹੋਈ ਹੈ ਗੁਰਮੁਖਾਂ ਨੂੰ, ਜੀਵ ਇਸ ਦੀ ਏਕਤਾ ਵਾਲੀ ਬੁੱਧੀ ਜਿਨ੍ਹਾਂ ਨੂੰ ਪ੍ਰਾਪਤ ਹੋਈ ਹੈ ਗੁਰਮੁਖਾਂ ਨੂੰ।
ਗੁਰ ਸ਼ਬਦ ਖਿਨ ਖਿਨ ਹਰ ਨਿਤ ਚਵੇ।
ਉਹ ਸਤਿਗੁਰਾਂ ਦੇ ਸ਼ਬਦ ਦੁਆਰਾ ਹਰ ਹਰ ਨਾਮ ਨੂੰ ਖਿਨ ਖਿਨ ਕਾਲ ਚ ਨਿਤਾ ਪ੍ਰਤੀ ਚਵਾ ਉਚਾਰਦੇ ਹਨ। ਘਟ ਸ਼ਬਦ ਕਿਆਂ ਦੋ ਖਿਨ ਗੁਜ਼ਰ ਜਾਂਦੇ ਐ।
ਜਾਂ ਬਹਿ ਗੁਰਮੁਖ ਹਰ ਨਾਮ ਬੋਲਹਿ।
ਜਦੋਂ ਸੰਗਤ 'ਚ ਬੈਠਦੇ ਹੈ ਗੁਰਮੁਖ ਤਾਂ ਵੀ ਪਰਮੇਸ਼ਰ ਦੇ ਹਰੀ ਦੇ ਨਾਮ ਦਾ ਹੀ ਉਚਾਰਨ ਕਰਦੇ ਹਨ।
ਜਾਂ ਖੜੇ ਗੁਰਮੁਖ ਹਰ ਹਰ ਕਹਿਆ।
ਜਦੋਂ ਸੁਤੇ ਖੜੋਤੇ ਹੁੰਦੇ ਆ ਤਾਂ ਵੀ ਗੁਰਮੁਖ ਮਹਾਰਾਜ ਦੇ ਨਾਮ ਨੂੰ ਹੀ ਕਹਿੰਦੇ ਹੈ। ਜਦੋਂ ਬਹਿੰਦੇ ਨਿਰਵਿਕਲਪ ਸਮਾਧੀ ਵਿੱਚ, ਉਸ ਵੇਲੇ ਵੀ ਪਰਮੇਸ਼ਰ ਦੇ ਨਾਮ ਦਾ ਹੀ ਚਿੰਤਨ ਕਰਦੇ ਹਨ।
ਤੁਮ ਸੁਆਮੀ ਜਾਂ ਖੜੇ ਗੁਰਮੁਖ ਹਰ ਹਰ ਕਹਿਆ।
ਤੋਂ ਜਦੋਂ ਖੜੇ ਸਮਾਧ ਚਿਤੰਦੇ ਆ ਗੁਰਮੁਖ, ਉਦੋਂ ਵੀ ਹਰ ਹਰ ਪਰਮੇਸ਼ਰ ਦੇ ਤਾਂ ਹੀ ਕਹਿਣਾ ਕਰਦੇ ਆ।
ਤੁਮ ਸੁਆਮੀ ਅਗਮ ਅਥਾਹ।
ਹੇ ਮਹਾਰਾਜ, ਆਪ ਸਰਬ ਕੇ ਮਾਲਕ ਹੋ, ਅਗਮ ਸ਼ਾਸਤਰਾਂ ਕਰਕੇ ਅਗੰਮ ਹੋ, ਸ਼ਕਤੀ ਬਿਰਤੀ ਕਰਕੇ ਥਾਂ ਹਾਥ ਨਹੀਂ ਆਪਦੀ ਪਾਈ ਜਾਂਦੀ।
ਤੂੰ ਘਟ ਘਟ ਪੂਰ ਰਹਿਆ।
ਤੁਸੀਂ ਮਹਾਰਾਜ ਚਾਰ ਖਾਣੀਆਂ ਦੇ ਘਟਾਂ ਘਟਾਂ ਸਰੀਰਾਂ 'ਚ ਸਾਰੇ ਪੂਰਨ ਹੋ ਰਹੇ ਹੋ, ਵਿਆਪਕ ਹੋ ਰਹੇ ਹੋ।
ਸੇਵਕ ਜਨ ਸੇਵ ਹੈ ਤੇ ਪਰਵਾਣ।
ਹੇ ਮਹਾਰਾਜ, ਜਿਹੜੇ ਸੇਵਕ ਜਨ ਬਣ ਕੇ ਜਨ ਪੁਰਸ਼ ਸੇਵਦੇ ਹੈ, ਉਹ ਪ੍ਰਮਾਣਿਕ ਸਫਲੇ ਹਨ।
ਜਿਨ ਸੇਵਿਆ ਗੁਰਮਤਿ ਹਰੇ,
ਜਿਨ੍ਹਾਂ ਨੂੰ ਗੁਰਮਤਿ ਦੁਆਰਾ ਹੇ ਪਰਮੇਸ਼ਰ ਆਪ ਦਾ ਸੇਵਨ ਕੀਤਾ ਹੈ,
ਤਿਨ ਕੇ ਕੋਟ ਸਭ ਪਾਪ।
ਉਹਨਾਂ ਦੇ ਕਰੋੜਾਂ ਜਨਮਾਂ ਦੇ ਜਿਹੜੇ ਪਾਪ ਹੈ ਕਿਲਿਆਂ ਦੀ ਨਿਆਈਂ ਉਸਰੇ ਹੋਏ।
ਖਿਨ ਪਰਹਰ ਹਰ ਦੂਰ ਕਰੇ।
ਹੇ ਹਰੀ, ਇੱਕ ਖਿੰਨ ਦੇ ਵਿੱਚ ਉਹਨਾਂ ਦੇ ਜਿਹੜੇ ਅਗਿਆਨ ਦੇ ਕਿਲੇ ਸੀ ਉਹ ਵੀ ਪਰਹਰਨ ਕਰ ਦਿੱਤੇ, ਤੇ ਕਰੋੜਾਂ ਜਨਮਾਂ ਦੇ ਜਿਹੜੇ ਕੋਟਾਨ ਕੋਟ ਪਾਪ ਸੀ ਉਹ ਵੀ ਹਰੇ ਦੂਰ ਕਰ ਦਿੱਤੇ।
ਤਿਨ ਕੇ ਪਾਪ ਦੋਖ ਸਭ ਬਿਨਸੇ।
ਉਹਨਾਂ ਦੇ ਪਾਪ ਜਿਹੜੇ ਹਨ, ਸ਼ਰਾਬ ਪੀਣੀ, ਚੋਰੀ ਜਾਰੀ ਕਰਨੀ ਤੇ ਪਾਪ ਦੋਖ, ਦੋਖ ਸ਼ਬਦ ਸਪਰਸ਼ ਦੋਖ ਹੀ ਹਨ, ਦੋਖ ਉਹਨਾਂ ਦੇ ਸ਼ਬਦ ਸਪਰਸ਼ ਰੂਪ ਰਸਗੰਧ ਵਿਸ਼ੇ ਸਾਰੇ ਨਾਸ ਹੋ ਗਏ ਹਨ।
ਹਾਂਜੀ। ਜਿਨ ਮਨ ਚਿਤ ਇਕ ਅਰਾਧਿਆ,
ਜਿਨ੍ਹਾਂ ਨੂੰ ਮਨ ਦੀ ਚਿਤਵਣੀ ਦੁਆਰਾ ਇੱਕ ਆਪਦੇ ਰਹਿਤ ਰੂਪ ਪਰਮੇਸ਼ਰ ਨੂੰ ਮਹਾਰਾਜ ਦਿਲ ਦੀ ਭਾਵਨਾ ਨਾਲ ਅਰਾਧਿਆ ਹੈ, ਯਾਦ ਕੀਤਾ ਹੈ।
ਤਿਨ ਕਾ ਜਨਮ ਸਫਲਿਓ ਸਭ ਕੀਆ ਕਰਤੈ।
ਹੇ ਕਰਤਾ ਪੁਰਖ, ਉਹਨਾਂ ਦਾ ਸਾਰਾ ਹੀ ਜਨਮ ਸਫਲਾ ਕਰਤਾ ਹੈ, ਉਹਨੂੰ ਵੀ ਅੱਧ ਪਚੱਧ ਕੀਤਾ ਹੈ।
ਜਿਨ ਗੁਰ ਬਚਨੀ ਸੱਚ ਭਾਖਿਆ,
ਜਿਨ੍ਹਾਂ ਨੇ ਸਤਿਗੁਰਾਂ ਦੇ ਬਚਨਾਂ ਦੁਆਰਾ ਹੇ ਸੱਚੇ ਪਾਤਸ਼ਾਹ ਆਪ ਦਾ ਭਾਖਿਆ ਉਚਾਰਨ ਕੀਤਾ ਹੈ। ਕਤੂਰਾ ਵਿਲੀ ਆਹ ਦੇਗ ਵਾਲੇ ਸਾਵਧਾਨ ਰਹਿਣ ਭਾਈ, ਬਿੱਲੀ ਆ ਗਈ ਇੱਧਰ।
ਜਿਨ ਗੁਰ ਬਚਨੀ ਸੱਚ ਭਾਖਿਆ,
ਜਿਨ੍ਹਾਂ ਨੇ ਗੁਰੂ ਸਾਹਿਬ ਦੇ ਬਚਨਾਂ ਦੁਆਰਾ ਸੱਚੇ ਪਰਮੇਸ਼ਰ ਦਾ ਭਾਖਣ ਉਚਾਰਨ ਕੀਤਾ ਹੈ,
ਤੇ ਧੰਨ ਜਨ ਵੱਡ ਪੁਰਖ ਪੂਰੇ।
ਉਹ ਧੰਨਤਾ ਦੇ ਯੋਗ ਹੈ। ਉਹਨਾਂ ਦੇ ਮਾਤਾ ਪਿਤਾ ਪੂਰਨ ਪੁਰਖ ਹਨ ਜਨ ਉਹ,
ਜੋ ਗੁਰਮਤਿ ਹਰ ਜਪ ਭਉ ਬਿਖਮ ਤਰੇ।
ਜਿਹੜੇ ਗੁਰਮਤਿ ਦੁਆਰਾ ਹਰੀ ਨੂੰ ਜਪ ਕੇ ਭਉ ਜੋ ਕਠਿਨ ਹੈ ਸੰਸਾਰ ਦਾ, ਇਸ ਤੋਂ ਤਰ ਗਏ ਹਨ।
ਸੇਵਕ ਜਨ ਸੇਵਹਿ ਤੇ ਪਰਵਾਨ।
ਜਿਹੜੇ ਸੇਵਕ ਬਣ ਕੇ ਮਹਾਰਾਜ ਸੇਵਾ ਕਰਦੇ, ਉਹ ਪ੍ਰਮਾਣਿਕ ਸਫਲੇ ਹਨ।
ਜਿਨ ਸੇਵਿਆ ਗੁਰਮਤਿ ਹਰੇ,
ਜਿਨ੍ਹਾਂ ਨੂੰ ਗੁਰਮਤਿ ਦੁਆਰਾ ਹੇ ਹਰੀ ਆਪ ਦਾ ਸੇਵਨ ਭਜਨ ਕੀਤਾ ਹੈ।
ਤੂੰ ਅੰਤਰ ਜਾਮੀ ਹਰ ਆਪ।
ਹੇ ਹਰੀ, ਤੂੰ ਅੰਤਰਜਾਮੀ ਘਟ ਘਟ ਦੇ ਜਾਣਨ ਵਾਲਾ ਆਪ ਹੈ।
ਜਿਉ ਤੂੰ ਚਲਾਵਹਿ ਪਿਆਰੇ, ਹਉ ਤਿਵੈ ਚੱਲਾਂ।
ਹੇ ਮੇਰੇ ਪਿਆਰੇ ਅੰਤਰਜਾਮੀ, ਜਿਵੇਂ ਸਾਨੂੰ ਚਲਾਉਂਦੇ ਹੋ ਆਪਦੀ ਭਗਤੀ ਗਿਆਨ ਸਰਧਾ ਆਦਿਕਾਂ ਜੋ ਉਸੇ ਪ੍ਰਕਾਰ ਹੀ ਚੱਲਣਾ ਕਰਦੇ ਹਾਂ।
ਹਮਰੈ ਹਾਥ ਕਿਛ ਨਾਹਿ,
ਹੇ ਗਰੀਬ ਨਵਾਜ਼, ਸਾਡੇ ਹੱਥ ਅਧੀਨ ਤਾਂ ਕੁਝ ਨਹੀਂ ਹੈ।
ਜਾਂ ਤੂੰ ਮਿਲਹਿ ਤਾਂ ਹਉ ਆਏ ਮਿਲਾਂ।
ਜਦੋਂ ਮਹਾਰਾਜ ਆਪ ਕਿਰਪਾ ਕਰਕੇ ਸਾਨੂੰ ਪੂਰਬਲੇ ਪੁੰਨਾਂ ਦਾ ਪ੍ਰੇਰਿਆ ਹੋਇਆ ਮਿਲਣਾ ਚਾਹੁੰਦਾ ਹੈ, ਤਾਂ ਅਸੀਂ ਆ ਕੇ ਮਿਲ ਸਕਦੇ ਹਾਂ।
ਜਿਨ ਕੋ ਤੂੰ ਹਰ ਮਿਲਹਿ ਸੁਆਮੀ,
ਹੇ ਮਾਲਕਾ, ਜਿਨ੍ਹਾਂ ਦੇ ਤਾਈਂ ਤੂੰ ਤਿੰਨਾਂ ਕਾਲਾਂ 'ਚ ਮਿਲਣਾ ਚਾਹੁੰਦਾ ਹੈ,
ਸਭ ਤਿਨ ਕਾ ਲੇਖਾ ਛੁਟਕ ਗਿਆ।
ਉਹਨਾਂ ਦਾ ਸਾਰਾ ਹਿਸਾਬ ਕਿਤਾਬ ਮਹਾਰਾਜ ਮੁੱਕ ਜਾਂਦਾ, ਛੁੱਟ ਜਾਂਦਾ ਹੈ।
ਤਿਨ ਕੀ ਗਣਤ ਨਾ ਕਰਿਓ ਕੋ ਭਾਈ,
ਹੇ ਭਾਈ, ਉਹਨਾਂ ਦੀ ਗਿਣਤੀ ਨਾ ਕਰਿਆ ਕਰੋ ਕਿਸੇ ਪ੍ਰਕਾਰ ਦੀ।
ਜੋ ਗੁਰ ਬਚਨੀ ਹਰ ਮੇਲ ਲਿਆ।
ਜਿਨ੍ਹਾਂ ਨੂੰ ਗੁਰੂ ਸਾਹਿਬ ਦੇ ਬਚਨਾਂ ਦੀ ਕਮਾਈ ਕੀਤੀ ਹੈ ਤੇ ਹਰੀ ਨੂੰ ਜਿਨ੍ਹਾਂ ਨੂੰ ਮੇਲ ਲਿਆ, ਉਹਨਾਂ ਦਾ ਹਿਸਾਬ ਨਹੀਂ। ਭਾਵੇਂ ਉਹ 1000 ਵਰ੍ਹੇ ਦਾ ਲੋਹਾ ਹੋਵੇ, ਜਿਹੜਾ ਪਾਰਸ ਨੂੰ ਭੇਟ ਜੇ ਉਹ ਸੋਨਾ ਬਣ ਜਾਂਦਾ ਹੈ। ਉਹਦਾ ਇਉਂ ਨਹੀਂ ਹਿਸਾਬ ਕਰਨਾ ਕਿ 1000 ਵਰ੍ਹੇ ਦਾ ਲੋਹਾ ਪਿਆ ਸੀ, ਇਹ ਤਾਂ ਜੰਗ ਦਾ ਖਾਧਾ ਹੋਇਆ ਸੀ, ਉਹ ਸੋਨਾ ਬਣ ਜਾਂਦਾ ਹੈ। ਇਸੇ ਪ੍ਰਕਾਰ ਜਿਹੜਾ ਗੁਰੂ ਸਾਹਿਬ ਦੇ ਬਚਨਾਂ ਨੂੰ ਕਮਾਉਂਦਾ ਹੈ, ਮਹਾਰਾਜ ਨੂੰ ਬਖਸ਼ ਲਿਆ, ਉਹਨਾਂ ਦੇ ਕਰਮਾਂ ਧਰਮਾਂ ਦੀ ਵੀ ਇੰਨੇ ਜਨਮ ਧਾਰਦਾ, ਇੰਨੇ ਪਾਪ ਕਰਦਾ ਹੈ, ਇਹ ਗਿਣਤੀ ਮਿਣਤੀ ਨਾ ਭਾਈ ਕੋਈ ਕਰੋ, ਬਣ ਨਹੀਂ ਸਕਦੀ। ਮਹਾਰਾਜ ਨੂੰ ਬਖਸ਼ ਲਏ ਹਨ।
ਜੋ ਗੁਰ ਬਚਨੀ ਹਰ ਮੇਲ ਲਿਆ,
ਜਿਨ੍ਹਾਂ ਨੂੰ ਗੁਰੂ ਸਾਹਿਬ ਦੇ ਬਚਨਾਂ ਦੀ ਕਮਾਈ ਕਰਦਿਆਂ ਨੂੰ ਜਾਣ ਕੇ ਕਰਤਾਰ ਨੇ ਮੇਲ ਲਿਆ ਹੈ ਆਪਦੇ ਵਿੱਚ।
ਨਾਨਕ ਦਇਆਲ ਹੋਆ ਤਿਨ ਊਪਰ।
ਸਤਿਗੁਰੂ ਜੀ ਕਹਿੰਦੇ ਉਹਨਾਂ ਗੁਰਮੁਖਾਂ ਦੇ ਉੱਪਰ ਪਰਮੇਸ਼ਰ ਦਿਆਲੂ ਹੋਇਆ ਹੈ,
ਜਿਨ ਗੁਰ ਕਾ ਭਾਣਾ ਮੰਨਿਆ ਭਲਾ,
ਜਿਨ੍ਹਾਂ ਨੇ ਗੁਰੂ ਸਾਹਿਬ ਦੀ ਰਜ਼ਾ ਨੂੰ ਭਲਾ ਜਾਣ ਕੇ ਮੰਨਣਾ ਕੀਤਾ ਹੈ।
ਤੂੰ ਅੰਤਰ ਜਾਮੀ ਹਰ ਆਪ।
ਹੇ ਮਹਾਰਾਜ, ਤੂੰ ਸਾਰਿਆਂ ਦੇ ਅੰਦਰਲੀ ਜਾਣਨ ਵਾਲਾ ਆਪ ਹੈ ਕਰਤਾਰ। ਇਹ ਛੰਦ ਦਾ ਉਲਾਲਾ ਹੈ, ਦੁਬਾਰਾ ਛੰਦ ਨੂੰ ਕਹਿਣਾ।
ਜਿਉ ਤੂੰ ਚਲਾਵਹਿ ਪਿਆਰੇ, ਹਉ ਤਿਵੈ ਚੱਲਾਂ।
ਜਿਸ ਪ੍ਰਕਾਰ ਇਹ ਪਿਆਰੇ ਅਕਾਲ ਪੁਰਖ ਸਾਨੂੰ ਚਲਾਉਂਦੇ ਹੋ, ਅਸੀਂ ਉਸੇ ਪ੍ਰਕਾਰ ਚੱਲਣਾ ਕਰਦੇ ਹਾਂ।